ਬੀਜੀ ਮੈਨੋਂ ਪ੍ਰਗਟ ਸਿਕਾ ਤੇ ਪਿੰਡ ਮੱਟਰਾ ਤਹਿਸੀਲ ਪਾਨਗੜਾ ਸੰਗਰੂਰ ਹਾਂ ਕੀ ਪ੍ਰੋਬਲਮ ਹੈ ਜੀ ਆਪਣੀ ਕਣਕਾ ਜਿਹੜੀ ਇਹ 2 ਅਕਤੂਬਰ ਦੀ ਬਜੀ ਹੋਈ ਹੈ ਇਹ ਤੇ ਹੁਣ ਇਹ ਸੁੰਡੀ ਕਰਨ ਸੁਖਣੀ ਸ਼ੁਰੂ ਹੋ ਗਈ ਹੈ ਜੀ ਜਿੰਨੀ ਵੀ 6 ਏਕੜ ਦੇ ਵਿੱਚ ਆਈ ਹੈ ਸਾਰੀ ਜ਼ਮੀਨ ਠੇਕੇ ਤੇ ਆ ਤੇ ਇਹ ਸਾਡੇ ਚਾਚਾ ਜੀ ਨੇ ਇਹਨਾਂ ਦੀ ਇਹ ਕਣਕਾ ਜਿ ਠੇਕੇ ਤੇ ਲਈ ਹੋਈ ਹੈਗੀ ਇਹ ਇਹ ਨਾ ਮਹਿਰਾਂ ਨੂੰ ਹਲੇ ਹਾਇਗੇ ਕੋਈ ਗੱਲ ਕਰੀ ਨਹੀਂ ਹੈਗੀ ਅਸੀਂ 18 ਤਰੀਕ ਨੂੰ ਦੇਖਣਾ ਲੱਸਣਾ ਸ਼ੁਰੂ ਕਰੇ ਨੇ ਤੇ ਕਣਕ ਸ਼ੁਰੂ ਸੁੱਕਣੀ ਸ਼ੁਰੂ ਹੋ ਗਈ ਆ ਕਿੰਨੇ ਕਿ ਕਿੜਾਂ ਦੇ ਪ੍ਰੋਬਲਮ ਆ ਚੁੱਕੀ ਹੈ ਠੀਕ ਇਹ 6 ਏਕੜ ਦਾ ਹੀ ਆ ਹਲੇ ਆਣ ਗਮਾਂਡੇ ਦੇ ਵਿੱਚ ਆਲੇ ਦੇਖਦੇ ਰਿਹਾ ਸੀ ਇਹਦੇ ਨਾਲ ਕੀ ਨੁਕਸਾਨ ਹੋ ਰਹੀ ਸੋ ਨੁਕਸਾਨ ਕਣਕ ਸੁੱਕ ਰਹੀ ਆ ਸੁੰਡੀ ਆਈ ਹਰੇਕ ਪੱਤੇ ਦੀ ਚੜਚਾ ਜਿਹੜਾ ਪੇਡਾ ਕਮਲਾ ਆ ਜਾਂਦਾ ਤੇ ਜੜਚ ਆਉਂਦੇ ਆ ਜੀ। ਉਦੋਂ ਦਾ ਕਣਕ ਦੀ ਬਿੱਲੇ ਦਾ ਕਣਕ ਸੁੱਕਣੀ ਸ਼ੁਰੂ ਹੋ ਜਾਂਦੀ ਹੈ। ਹਾਂ ਜੀ ਆਹ ਦੇਖੋ ਬਾਹਣਾ ਸਾਰਾ ਬੇਲਾ ਹੋ ਚੁੱਕਿਆ ਹੈਗਾ। ਤੇ ਹੁਣ ਮੰਗ ਕੀ ਕਰਦਾਂ ਪ੍ਰਸ਼ਾਸਨ ਦੇ? ਮੰਗ ਜਾਂ ਤਾਂ ਸਾਨੂੰ ਕੋਈ ਇਹਦਾ ਹੱਲ ਲੱਭੇ ਜਾਂ ਸਿੱਧੀ ਬੁਝਾਈ ਅਸੀਂ ਕਰੀਏਗੀ। ਅਸੀਂ ਅੱਗ ਲਾ ਕੇ ਕਰਿਆ ਕਰਾਂਗੇ ਭਾਈ। ਅਸੀਂ ਅੱਗ ਲਾ ਕੇ ਕਰਿਆ ਕਰਾਂਗੇ। ਲਾਲ ਸਿੰਘ ਆ ਜੀ। ਕੀ ਪ੍ਰੋਬਲਮ ਆਈ ਇਹਦੇ ਕਦੋਂ ਕਣਕ ਦੀ ਜੀ? ਇਹ ਜੀ 2 ਅਕਤੂਬਰ ਦੀ ਬੀਜੀ ਫੀ ਕਣਕਾ। ਆ ਹੁਣ ਸੁਣਦੀ ਪੈ ਗਈ ਅਸੀਂ ਤਾਂ 19 19 ਤਰੀਕ ਤੋਂ ਦੇਖਣ ਲੱਗਿਆ ਇਹਨੂੰ ਪਟਕੇ ਅੱਜ ਤੱਕ ਹੀ ਹੋ ਗਿਆ ਦੇਖ ਲਓ ਹੁਣ ਕੀ ਹਾਲ ਕਰਿਆ ਬਸ ਬਾਹਣ ਬਣ ਗਿਆ ਮੁਰਪੇ ਆ ਜਮੀਨ ਜਿਹੜੀ ਆਪਣੇ ਕੋਲ ਠੇਕੇ ਤੇ ਕਰਦੀ ਠੇਕੇ ਤੇ ਹੀ ਲਈ ਹੋਈ ਆ ਜੀ ਕਿੰਨੇ ਸਾਮਾ ਜੀ 6 ਏਕੜ ਆ ਜੀ ਕੀ ਰੇਟ ਤੇ ਲਈ 80000 ਨੂੰ ਕੀ ਲਈ ਜਿਹੜੀ ਹੁਣ ਬਜਾਈ ਹੋਈ ਆ ਕਣਕ ਦੀ ਕਿੰਨਾ ਕ ਖਰਚਾ ਆ ਚੁੱਕੇ ਜੀ ਤਕਰੀਬਨ ਤਕਰੀਬਨ 70000 ਵਾਂਗੂ ਲੱਗਾ 70 75000 ਆ ਤਕਰੀਬਨ ਜੇ ਅਗਰ ਗੱਲ ਕਰੀਏ ਤੇ ਕਦੋਂ ਤੁਹਾਨੂੰ ਸੁੰਡੀ ਬਾਰੇ ਪਤਾ ਲੱਗੇ ਤੇ ਕਦੋਂ ਧਿਆਨ ਚਾਹੀਏ ਇਹ ਸਾਨੂੰ ਜੀ 19 ਤਰੀਕ ਨੂੰ ਜਦੋਂ ਉਪਰ ਕਣਕ ਸੁੱਕਣੀ ਸ਼ੁਰੂ ਹੋ ਗਈ ਉਦੋਂ ਅਸੀਂ ਨੇ ਹੇਟ ਇਹ ਨਨ ਕੀ ਨੁਕਸਾਨ ਹੋ ਰਿਹਾ ਜੀ ਕਣਕ ਇਹ ਪੇਡਾ ਸੁੱਕ ਜਾਂਦਾ ਜੀ ਪੌਦਾ ਬਿਲਕੁਲ ਖਤਮ ਹੋ ਜਾਂਦਾ ਕੋਈ ਸਪਰੇ ਵਗੈਰਾ ਵਾਲੇ ਤਾਂ ਨਹੀਂ ਕਰੀ ਨਾ ਜੀ ਗੁੱਲੀ ਡੰਡੇ ਦੀ ਤਾਂ ਤੀਜੇ ਦਿਨ ਕਰਤੀ ਜਿਹੜੀ ਘਰਾਉਂਦੇ ਨੇ ਜੀ ਬਾਕੀ ਆ ਹੁਣ ਪਾਣੀ ਲਾ ਕੇ ਕਹਿੰਦੇ ਨੇ ਕਲੋਰੋ ਪਾਓ ਉਦੋਂ ਤਾਂ ਐਵੇਂ ਬੈਨ ਨੂੰ ਹੀ ਬਾਹਣ ਬਣ ਜਾਣਾ ਅਗਰ ਜੇ ਦੁਬਾਰੋ ਬਿਜਾਈ ਕਰੀ ਜੀ ਤਾਂ ਕਿੰਨੇ ਕਿ ਚਿਰ ਲੱਗ ਜਾਣੇ ਚਾਰੇ ਇਹ ਤਾਂ ਜੀ ਹੁਣ ਹੁਣ ਦੀ ਕਣਕ ਰਮੀ ਸੀ ਤਾਂ ਰੋਣੀ ਮਹੀਨੇ ਨੂੰ ਬੱਤ ਆਊ। ਕਿਲੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਰਕਾਰ ਤੋਂ? ਪ੍ਰਸ਼ਾਸਨ ਇਹਦਾ ਹੱਲ ਦੱਸੇ ਸਾਨੂੰ ਕੋਈ ਜਿਵੇਂ ਅੱਗ ਲਾਉਣ ਤੋਂ ਰੋਕ ਦੇਣ ਸਾਨੂੰ ਇਹਦਾ ਹੱਲ ਤੱਕੜ ਕੇ ਦੇ ਦੇਖ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ ਨਾ ਜੀ ਨਾ ਕੋਈ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਜੀ ਹਾਂ ਜੀ 142 ਹੈਲੋ ਹਾਂ ਜੀ ਸਰ ਇਹ ਬਹੁਤ ਜਿਆਦਾ ਕ ਮਾਹਨ ਖਤਮ ਹੋ ਗਿਆ ਸਰ ਅੱਧ ਤੋਂ ਜਿਆਦਾ ਓਕੇ ਚਲੋ ਉਹਦਾ ਅਸੀਂ ਘੇੜਾ ਤਾਂ ਮਾਰਾਂਗੇ ਮੇਰੀ ਗੱਲ ਤਾਂ ਸੁਣ ਲਓ ਤੁਸੀਂ ਰਿਐਜੈਂਟ ਪਾ ਦਿਓ ਪਾਣੀ ਦੇ ਮੂਰੇ ਸਰ ਐਸੀ ਜ਼ਹਿਰ ਤਾਂ ਪਹਿਲੀ ਜ਼ਹਿਰ ਤੋਂ ਦੂਰ ਹੋ ਰਿਹਾ ਤੁਸੀਂ ਫਿਰ ਇਹਦਾ ਹੱਲ ਹੁਣ ਬਿਨਾਂ ਜ਼ਹਿਰ ਤੋਂ ਜ਼ਹਿਰ ਤੋਂ ਨਹੀਂ ਬਿਨਾਂ ਜ਼ਹਿਰ ਤੋਂ ਤਾਂ ਕੋਈ ਹੱਲ ਨਹੀਂ ਹੈਗਾ ਬਾਦਾ ਤੁਸੀਂ ਜ਼ਹਿਰ ਤੋਂ ਸੰਦਨ ਨਾਲ ਜ਼ਹਿਰ ਤੋਂ ਤੁਸੀਂ ਰਹਿਤ ਕਹਿਣੇ ਵੀ ਫਸਲਾ ਰਹਿਤ ਕਰੋ ਹੁਣ ਸਰ ਨਹੀਂ ਮੈਂ ਤਾਂ ਕਿਹਾ ਨਹੀਂ ਤੁਹਾਨੂੰ ਵੀ ਜ਼ਹਿਰ ਤੋਂ ਰਹਿਤ ਕਰੋ ਤੁਸੀਂ ਵੀ ਸਰ ਖੇਤੀਬਾੜੀ ਵਿਭਾਗਮ ਦਾ ਕਹਿੰਦਾ ਵੀ ਤੁਸੀਂ ਇਹਨੂੰ ਛਿੱਧੀ ਬਜਾਈ ਕਰੋ ਨਹੀਂ ਉਹ ਮੇਰਾ ਜ਼ਹਿਰ ਮੁਕਤ ਤਾਂ ਨਹੀਂ ਹੈਗੀ ਉਹ ਨਹੀਂ ਸਰ ਵੀ ਹੁਣ ਕਰੀਏ ਕੀ ਦਾ ਹੱਲ ਕੀ ਹੋਗਾ ਰੀਜੈਂਟ ਪਾਉਗੇ ਸੀ ਪਾਣੀ ਦਾ ਮੂਰੇ ਜਾਂ ਕਲੋਰੋ ਪਾਉਗੇ 1 1 ਲੀਟਰ ਰੇਤ ਵਿੱਚ ਰਲਾ ਕੇ ਪਾ ਦਿਓ ਅਸੀਂ ਤੁਹਾਡੇ ਕੋਲ ਆ ਕੇ ਜਾਵਾਂਗੇ ਸਰ ਇਹਦੇ ਨਾਲ ਮਰ ਜੂ ਇਹ ਆਹ ਕੰਟਰੋਲ ਹੋਊਗੀ ਯੂਨੀਵਰਸਿਟੀ ਸਫਾਰਸ਼ ਹੈ ਜੀ ਠੀਕ ਹੈ ਸਰ ਠੀਕ ਹੈ ਸਰ ਲਾਲ ਸਿੰਘ ਦਾ ਖੇਤ ਆ ਸਰ ਇਹ ਕੋਈ ਗੱਲ ਨਹੀਂ ਵੀਰੇ ਤੇਰਾ ਨੰਬਰ ਆ ਗਿਆ ਠੀਕ ਹੈ ਸਰ ਓਕੇ ਸਰ ਹਾਂ ਜਦੋਂ ਆਵਾਂਗੇ ਤੁਹਾਨੂੰ ਕਾਲ ਕਰਾਂਗੇ ਓਕੇ ਸਰ ਬਸ ਇਹੀ ਆ ਵੀ ਪਾਣੀ ਦੇਨੇ ਲਾਉਣਾ ਠੀਕ ਹੈ ਸਰ ਹਾਂ ਪਤਲਾ ਪਾਣੀ ਲਾਇਓ ਦੇਨੇ ਲਾਇਓ ਓਕੇ ਸਰ ਮੈਕਸਿਮ ਇਹਨੂੰ ਬਗਲੇ ਚੋਗ ਲੈਣਗੇ ਜਦੋਂ ਦੇਨੇ ਲਾਵਾਂਗੇ ਆਪਾਂ ਪਾਣੀ ਸਰ ਲਾਈਟ ਤਾਂ ਹੁਣ ਦਿੰਦੇ ਹੋ ਚਾਰੇ ਲਾ ਤਾਂ ਦੇਨੇ ਰਹੇ ਹਾਂ ਜੀ ਹਾਂ ਬਸ ਠੀਕ ਹੈ ਠੀਕ ਹੈ ਠੀਕ ਓਕੇ ਹਾਂ ਓਕੇ ਵੀਰੇ ਓਕੇ